ਸਿੰਘ ਨੇ ਕਿਹਾ ਵੀ ਮਹਾਰਾਜ ਵੀ ਸਭ ਤੋਂ ਨੇੜੇ ਤੁਹਾਡੇ ਕੌਣ ਹੈ ਜਿਹਨੂੰ ਤੁਸੀਂ ਮੰਨਦੇ ਹੋ? ਮਹਾਰਾਜ ਕਹਿੰਦੇ ਵੀ ਨੇੜੇ ਤਾਂ ਮੇਰੇ ਸਾਰੇ ਹੀ ਨੇ, ਪਰ ਕਹਿੰਦੇ ਮਹਾਰਾਜ ਵੀ ਜਿਹਨੂੰ ਤੁਸੀਂ ਸਭ ਤੋਂ ਨੇੜੇ ਰੱਖਦੇ ਹੋ ਵੀ ਤੀ- ਤੁਸੀਂ ਕਿੱਦਾਂ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬਈ ਜਿਨ੍ਹਾਂ ਨੂੰ ਤਾਂ ਅਸੀਂ ਬਿਲਕੁਲ ਦੂਰ ਰੱਖਣਾ, ਉਹਨਾਂ ਨੂੰ ਤਾਂ ਇਹ ਐਸ਼ ਪ੍ਰਸਤੀ ਦੇ ਦਈਦੀ ਹੈ।
ਅੱਛਾ ਜੀ, ਅੱਛਾ ਜੀ।
ਤੇ ਜਿਨ੍ਹਾਂ ਨੂੰ ਅਸੀਂ ਨੇੜੇ ਰੱਖਣਾ, ਉਹਨਾਂ ਨੂੰ ਅਸੀਂ ਬੇੜੀਆਂ ਪਾ ਦਈਦੀਆਂ। ਬਸ ਫਿਰ ਉਦੋਂ ਜੈਕਾਰਾ।
ਚਲੋ ਵੀਰ ਜੀ, ਭਾਵੁਕ ਹੋ ਗਏ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਨੂੰ ਵੇਖ ਕੇ ਤੁਸੀਂ ਆਪਣੇ ਆਪ ਸ਼ੇਅਰ ਕਰੋਗੇ। ਮੇਰੇ ਪਿੱਛੇ ਇਸ ਵਕਤ ਤੁਸੀਂ ਵੇਖ ਰਹੇ ਹੋ ਸ਼੍ਰੀ ਸਨਾਤਨ ਧਰਮ ਮੰਦਰ ਫੇਸ ਸੱਤ Mohali ਹੈ ਤੇ ਆਜੋ ਤੁਹਾਨੂੰ ਮੈਂ ਕਿਹਨਾਂ ਦੇ ਨਾਲ ਮਿਲਾਉਣਾ ਹੈ। ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਕਿ ਗੱਡੀਆਂ ਆ ਰਹੀਆਂ ਨੇ ਤੇ ਵੀਰ ਦੀ ਟੀ-ਸ਼ਰਟ ਦੇ ਉੱਤੇ ਲਿਖਿਆ ਹੋਇਆ ਹੈ khalsa traffic control jatha, ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁੱਲੇ ਦਾੜੇ ਚੜ੍ਹਦੀ ਕਲਾ ਵਾਲੇ ਸਿੰਘ ਖਾਲਸਾ ਟ੍ਰੈਫਿਕ ਜਥੇ ਤੇ ਇਸ ਵਕਤ ਅ, ਫੇਸ ਸੱਤ ਦੇ ਸਨਾਤਨ ਧਰਮ ਮੰਦਿਰ ਦੇ ਬਾਹਰ ਆਪਣੀ duty ਨਿਭਾ ਰਹੇ ਹੈ ਔਰ ਇਹ duty ਦੇ ਕੋਈ ਚਾਰजेस ਨਹੀਂ ਹੁੰਦੇ, ਇਹ ਫ੍ਰੀ ਸੇਵਾ ਹੈ।
ਨਿਸ਼ਕਾਮ ਸੇਵਾ।
ਚਾਹੇ ਕੋਈ ਮੁਸਲਮਾਨ ਬੁਲਾਵੇ, ਚਾਹੇ ਕੋਈ ਸਾਡਾ ਹਿੰਦੂ ਭਰਾ ਬੁਲਾਵੇ, ਤੇ ਸਿੱਖ ਤਾਂ ਉਹਨਾਂ ਦੇ ਤਾਂ ਹੈਗੇ ਹੀ ਹੈਗੇ ਆ। ਖਾਲਸੇ ਨੇ duty Guru Gobind Singh ji ਮਹਾਰਾਜ ਨੇ ਲਾਈ ਹੈ। ਵੀਰ ਜੀ, ਅ, ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹੈਗੇ ਆ ਜੀ ਤੁਹਾਨੂੰ, ਜਿੱਦਾਂ ਤੁਸੀਂ ਟ੍ਰੈਫਿਕ ਕੰਟਰੋਲ ਕਰਦੇ ਹੁੰਦੇ ਹੋ, ਅ, ਜਦੋਂ ਨਗਰ ਕੀਰਤਨ ਨਿਕਲਦਾ ਤੁਹਾਡੀ ਪੂਰੀ ਦੀ ਪੂਰੀ ਪਲਟਨ ਹੁੰਦੀ ਹੈ ਮੈਂ ਕਹਾਂਗਾ, ਤੇ ਅੱਜ ਤੁਸੀਂ ਇੱਥੇ ਸਾਨੂੰ ਮਿਲ ਰਹੇ ਹੋ, ਅ, ਕੀ ਫਿਲਾਸਫੀ ਹੈ ਤੁਹਾਡੇ ਤੁਹਾਡੇ ਗਰੁੱਪ ਦੀ ਕਿ ਤੁਸੀਂ ਕਿਤੇ ਵੀ ਚਲੇ ਜਾਂਦੇ ਹੋ ਜੋ ਤੁਹਾਨੂੰ ਬੁਲਾਉਂਦਾ ਹੈ?
ਬਿਲਕੁਲ, ਦੇਖੋ ਜੀ, ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਵੀ ਅਸੀਂ ਉਹ ਫਿਲੋਸਫੀ ਨੂੰ ਲੈ ਕੇ ਚੱਲਦੇ ਹਾਂ। ਦਸਵੇਂ ਪਾਤਸ਼ਾਹ ਦੇ ਜਦੋਂ ਯੁੱਧ ਚੱਲ ਰਿਹਾ ਸੀਗਾ ਤਾਂ ਤੁਹਾਨੂੰ ਭ- ਭਾਈ ਕਨ੍ਹਈਆ ਜੀ ਦਾ ਪਤਾ ਹੀ ਆ ਸਾਰਾ ਵੀ ਕਿੱਦਾਂ ਮਹਾਰਾਜ ਨੇ ਕੰਪਲੇਂਟ ਕੀਤੀ ਗਈ ਵੀ ਇਹ ਜੀ ਉਹਨਾਂ ਨੂੰ ਤੁਰਕਾਂ ਨੂੰ ਪਾਣੀ ਪਿਲਾਉਂਦਾ ਹੈਗਾ, ਤੇ ਮਹਾਰਾਜ ਨੂੰ ਉਹ ਕਹਿੰਦਾ ਮਹਾਰਾਜ ਮੈਨੂੰ ਤਾਂ ਸਾਰੇ ਤੁਹਾਡੇ ਵਰਗੇ ਹੀ ਦਿਖਦੇ ਨੇ।
ਹਾਂ ਜੀ।
ਤੇ ਮਹਾਰਾਜ ਨੇ ਫਿਰ ਕਿਹਾ ਭਾਈ ਅੱਜ ਤੋਂ ਬਾਅਦ ਮੱਲਮ ਪੱਟੀ ਵੀ ਲੈ ਤੇ ਪਾਣੀ ਦੇ ਨਾਲ ਨਾਲ ਤੂੰ ਮੱਲਮ ਪੱਟੀ ਵੀ ਕਰਨੀ ਆ ਉਹਨਾਂ ਦੇ। ਤੇ ਸਾਡੀ ਫਿਲੋਸਫੀ ਹੋਈ ਹੈ ਜੀ।
ਜੀ ਜੀ। ਤੇ ਮੈਨੂੰ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਜਥੇ ਦੇ ਵਿੱਚ ਸਾਰੇ ਜਿਹੜੇ ਸਿੰਘ ਨੇ ਅੰਮ੍ਰਿਤਧਾਰੀ ਸਿੰਘ।
ਅੰਮ੍ਰਿਤਧਾਰੀ ਨੇ ਜੀ, ਸਾਰੇ ਸਿੰਘ ਅੰਮ੍ਰਿਤਧਾਰੀ ਨੇ।
ਤੇ ਵੀਰ ਜੀ, ਇਹ ਤਾਂ ਇਹ ਤਾਂ ਮੈਂ ਕਿਸੇ ਵੱਡੀ ਤੋਂ ਵੱਡੀ ਜਥੇਬੰਦੀ ਵਿੱਚ ਵੀ ਨਹੀਂ ਦੇਖਿਆ ਵੀ ਸਾਰੇ ਦੇ ਸਾਰੇ ਜਿੰਨੇ ਮੈਂਬਰ ਹੋਣ ਸਾਰੇ ਅੰਮ੍ਰਿਤਧਾਰੀ ਹੋਣ।
ਸਾਡੇ ਜਥੇ ਦਾ ਨਾਮ ਹੈ khalsa traffic control ਦਾ ਜਥੇ ਚੰਡੀਗੜ੍ਹ। ਇਹਦੇ 'ਚ ਬੜੇ ਲੋਕ ਆਉਂਦੇ ਨੇ ਵੀ ਸਾਨੂੰ ਮੈਂਬਰ, ਹਾਂ ਤੁਸੀਂ ਆਓ ਸੇਵਾ ਕਰੋ, ਪਰ ਸਾਡੇ ਜਥੇ ਦਾ ਮੈਂਬਰ ਉਹੀ ਬਣ ਸਕਦਾ ਜਿਹੜਾ ਅੰਮ੍ਰਿਤਧਾਰੀ ਪੂਰੇ ਗੁਰਸਿੱਖ ਹੋਊਗਾ। ਇਹ ਸਾਡੀ ਇੱਕ ਮਤਲਬ ਕਿਉਂਕਿ ਜੇ ਅਸੀਂ ਖਾਲਸਾ ਹੀ ਲਾਤਾ ਫਿਰ ਰੂਪ ਵੀ ਸਾਡਾ ਖਾਲਸੇ ਵਾਲਾ ਹੀ ਹੋਣਾ ਚਾਹੀਦਾ ਜੀ।
ਅੱਛਾ ਜੀ। ਹਾਂ ਹਾਂ ਹਾਂ।
ਹਾਂਜੀ।
ਤੇ ਵੀਰ ਜੀ, ਅ, ਅਸੀਂ ਵੀਰ ਜੀ ਨੂੰ ਮਿਲੇ ਹੈਗੇ ਆ ਕਿਸਾਨ ਅੰਦੋਲਨ ਦੇ ਵਿੱਚ ਵੀ ਤੁਸੀਂ ਬਹੁਤ ਸਰਗਰਮ ਸੀਗੇ। ਹੋਰ ਵੀ ਜਿੱਦਾਂ ਅ, ਜਿਹੜਾ ਖਾਸ ਤੌਰ ਦੇ ਉੱਤੇ ਚੰਡੀਗੜ੍ਹ ਦਾ ਜਿਹੜਾ ਸਿੱਖ ਯੂਥ ਹੈ ਉਹਦੇ ਵੀ ਤੁਸੀਂ ਚੇਅਰਮੈਨ ਹੋ, ਵੀ ਕੋਈ ਵੀ ਮਸਲਾ ਸਿੱਖਾਂ ਦਾ ਕੋਈ ਮਸਲਾ ਆ ਜੇ ਤਾਂ ਉਹਦੇ ਲਈ ਤੁਸੀਂ ਆਪਣਾ ਹਿੱਕ ਡਾ ਕੇ ਖੜੇ ਹੁੰਦੇ ਆ।
ਹਾਂਜੀ ਹਾਂ, ਇੱਕ ਢਾ ਕੇ ਖੜਨਾ ਪੈਂਦਾ ਜੀ, ਕਿਉਂਕਿ ਜਿਹੜਾ ਸਿੱਖ ਯੂਥ ਚੰਡੀਗੜ੍ਹ ਬਣਿਆ ਜੀ, ਇਹ ਗੁਰੂ ਗ੍ਰੰਥ, ਪੰਥ ਅਤੇ ਸੰਗਤ ਵਾਸਤੇ ਬਣਿਆ ਜੀ।
ਔਰ ਸਾ- ਸਾਰੇ ਜਿਹੜੇ ਮੈਂਬਰ ਹੈਗੇ ਆ ਜੀ, ਇਹ ਇਹ ਆਪਣਾ ਜਿਹੜਾ ਵੈਸੇ ਕਾਰੋਬਾਰ ਅਲੱਗ ਤੋਂ ਕਰਦੇ ਆ, ਤੇ ਇਹ ਜਿਹੜੀ ਤੁਹਾਡੀ ਸੇਵਾ ਹੈ, ਇਹ ਸਾਰੀ ਸੇਵਾ ਹੀ ਹੁੰਦੀ ਆ?
ਸਾਡੀ ਸਾਰੀ ਸੇਵਾ ਨਿਸ਼ਕਾਮ ਹੈ ਜੀ। ਇਹ ਜਿੰਨੇ ਸਾਡੇ ਗਰੁੱਪ ਦੇ ਵਿੱਚ ਜਿੰਨੇ ਮੈਂਬਰ ਨੇ, ਉਹ ਸਾਰੇ ਹੈਂਡ ਟੂ ਮਾਊਥ ਵਾਲੇ ਨੇ, ਪਹਿਲੀ ਗੱਲ ਦੱਸਾਂ।
ਅੱਛਾ।
ਕੋਈ ਰੀਸ ਜ਼ਿਆਦਾ ਨਹੀਂ ਹੈ।
ਅੱਛਾ ਜੀ।
ਤੇ ਮੈਂ ਇਹ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਵੀ ਹੈਂਡ ਟੂ ਮਾਊਥ ਨੇ, ਕਿਉਂਕਿ ਰੀਸ ਜ਼ਿਆਦਾ ਤਾਂ ਸੇਵਾ ਕਰ ਹੀ ਨਹੀਂ ਸਕਦਾ, ਪਹਿਲੀ ਗੱਲ।
ਹਾਂ, ਇਹ ਇਹ ਕਿਉਂ ਹੁੰਦਾ ਹਨਾ? ਮੈਂ ਵੀ ਦੇਖਿਆ ਜੀ ਇਹ ਕਈ ਵਾਰੀ। ਮੈਂ ਮ, ਇੱਕ ਗੱਲ ਜ਼ਿਕਰ ਕਰਨਾ ਚਾਹਾਂਗਾ। ਇੱਕ ਵਾਰੀ ਅਸੀਂ ਖੜੇ ਸੀਗੇ ਕਿਤੇ, ਲਿਫਟ ਲੈਣੀ ਸੀਗੀ, ਮੇਰੇ ਨਾਲ ਮੁੰਡਾ ਖੜਾ ਸੀ ਤੇ ਉਹ ਤੋਂ ਗੱਡੀਆਂ ਨਿਕਲ ਰਹੀਆਂ ਸੀ, ਜਿਹੜੀਆਂ ਵੱਡੀਆਂ ਗੱਡੀਆਂ ਹੁੰਦੀਆਂ, ਕਹਿੰਦੇ ਤੂੰ ਲਿਫਟ ਲੈ ਲੈ, ਲਿਫਟ। ਅਸੀਂ ਕਾਲਜ 'ਚ ਪੜ੍ਹਦੇ ਸੀਗੇ ਤੇ ਮੈਂ ਕਿਹਾ ਵੀ ਜਿਹੜੀ ਮਰਸੀਡੀਜ਼ ਨਿਕਲਦੀ ਹੈ, B M W ਨਿਕਲਦੀ ਹੈ, ਵੀ ਉਹਨੇ ਤਾਂ ਬਿਠਾਣਾ ਨਹੀਂ, ਕੋਈ ਮਰੂਤੀ ਵਾਲਾ, ਆਲਟੋ ਵਾਲਾ ਤਾਂ ਫਿਰ ਵੀ ਬਿਠਾ ਲਊਗਾ। ਇਹ ਕਿਉਂ ਹੋ ਜਾਂਦਾ ਜੀ, ਜਦੋਂ ਬੰਦਾ ਅਮੀਰ ਹੋ ਜਾਂਦਾ ਵੀ ਇਹ ਸੇਵਾ ਕਿਉਂ ਛੱਡ ਦਿੰਦਾ ਬੰਦਾ?
ਦੇਖੋ, ਮੈਂ ਇੱਕ ਛੋਟੀ ਤੁਹਾਨੂੰ ਗੱਲ ਦੱਸਣ ਲੱਗਿਆ। ਦਸਵੇਂ ਪਾਤਸ਼ਾਹ ਕਹਿੰਦੇ ਇੱਕ ਵਾਰੀ ਬੈਠੇ ਸੀਗੇ, ਕਿਸੇ ਨੇ ਉਹਨਾਂ ਨੂੰ, ਮਤਲਬ ਕਿ ਸਿੰਘ ਨੇ ਕਿਹਾ ਵੀ ਮਹਾਰਾਜ, ਵੀ ਸਭ ਤੋਂ ਨੇੜੇ ਤੁਹਾਡੇ ਕੌਣ ਹੈ ਜਿਹਨੂੰ ਤੁਸੀਂ ਮੰਨਦੇ ਹੋ? ਮਹਾਰਾਜ ਕਹਿੰਦੇ ਵੀ ਨੇੜੇ ਤਾਂ ਮੇਰੇ ਸਾਰੇ ਹੀ ਨੇ, ਪਰ ਕਹਿੰਦੇ ਮਹਾਰਾਜ ਵੀ ਜਿਹਨੂੰ ਤੁਸੀਂ ਸਭ ਤੋਂ ਨੇੜੇ ਰੱਖਦੇ ਹੋ ਵੀ ਤੀ- ਤੁਸੀਂ ਕਿੱਦਾਂ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬਈ ਜਿਨ੍ਹਾਂ ਨੂੰ ਤਾਂ ਅਸੀਂ ਬਿਲਕੁਲ ਦੂਰ ਰੱਖਣਾ, ਉਹਨਾਂ ਨੂੰ ਤਾਂ ਇਹ ਐਸ਼ ਪ੍ਰਸਤੀ ਦੇ ਦਈਦੀ ਹੈ।
ਅੱਛਾ ਜੀ, ਅੱਛਾ ਜੀ।
ਤੇ ਜਿਨ੍ਹਾਂ ਨੂੰ ਅਸੀਂ ਨੇੜੇ ਰੱਖਣਾ, ਉਹਨਾਂ ਨੂੰ ਅਸੀਂ ਬੇੜੀਆਂ ਪਾ ਦਈਦੀਆਂ।
ਠੀਕ ਹੈ, ਜਿਵੇਂ ਗੁਰਬਾਣੀ ਕਹਿੰਦੀ ਹੈ, ਦੁੱਖ ਦਾਰੂ ਸੁਖ ਰੋਗ ਪਿਆ। ਅੱਛਾ ਜੀ।
ਤੇ ਕਹਿੰਦੇ ਉਹ ਫਿਰ ਕਿਉਂਕਿ ਦੁੱਖ ਦੇ ਵਿੱਚ ਹੀ ਬੰਦਾ ਰੱਬ ਨੂੰ ਯਾਦ ਕਰਦਾ, ਸੁੱਖ ਦੇ ਵਿੱਚ ਤਾਂ ਕੋਈ ਨਹੀਂ ਯਾਦ ਕਰਦਾ ਜੀ। ਇਹ ਤਾਂ ਤੁਹਾਨੂੰ ਹੀ ਪਤਾ, ਸਾਨੂੰ ਹੀ ਪਤਾ ਹੈ।
ਤੇ ਵੀਰ ਜੀ, ਜਿੱਦਾਂ ਤੁਸੀਂ ਦੱਸਿਆ ਵੀ ਸਾਰੇ ਹੈਂਡ ਟੂ ਮਾਊਥ ਨੇ ਵੀਰ ਜੀ ਹੋਰੀ ਵੀ, ਸਾਰੇ ਜਿੰਨੇ ਵੀ ਖੜੇ ਆ, ਤੇ ਇਸ ਤੰਗੀਆਂ ਦੇ ਵਿੱਚ ਫਿਰ ਟਾਈਮ ਵੀ ਕੱਢਣਾ, ਕਿਉਂਕਿ ਹੁਣ ਜ- ਜਿੱਦਾਂ ਹੁਣ ਤੁਸੀਂ ਅੱਜ ਆ ਗਏ ਆ, ਮੇਰੇ ਖਿਆਲ ਨਾਲ ਚਾਰ ਪੰਜ ਵਜੇ ਤੁਸੀਂ ਆ ਗਏ, ਹੁਣ ਸ਼ਾਮ ਚਾਰ ਵਜੇ ਆ ਗਏ, ਫਿਰ ਜਦੋਂ ਤੱਕ ਸਮਾਗਮ ਚੱਲੂਗਾ, ਦਸ ਗਿਆਰਾਂ ਵਜੇ ਤੱਕ ਚੱਲੇ, ਜਦੋਂ ਤੱਕ ਵੀ ਚੱਲੇ, ਤੁਸੀਂ ਇੱਥੇ ਹੀ ਆ।
ਚਾਰ ਵਜੇ ਆ ਗਏ।
ਫਿਰ ਇਹ ਜਿਹੜਾ ਸਮਾਂ ਕੱਢਣਾ, ਇਹ ਤਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਇਹ ਟਾਈਮ ਵੀ ਹੈਗਾ, ਇਹ ਵੈਲਥ ਦੇ ਬਰਾਬਰ ਹੀ ਹੁੰਦਾ, ਫਿਰ ਇਹ ਕਿੱਦਾਂ ਕੱਢਦੇ ਆ?
ਇਹਦੇ ਵਿੱਚ ਇਦਾਂ ਹੁੰਦਾ ਜੀ ਵੀ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਬਾਕੀ ਆਪਣੇ ਮਨੋਂ ਵੀ ਹੁੰਦਾ ਵੀ ਮੈਂ ਅੱਜ ਸੇਵਾ ਤੇ ਜਾਣਾ ਹੈ।
ਹਾਂ
ਜੇ ਆਪਾਂ ਅੱਜ ਕਹਿ ਤਾ ਨਾ ਸੇਵਾ ਤੇ ਜਾਣਾ, ਤੇ ਗੁਰੂ ਮਹਾਰਾਜ ਫਿਰ ਆਪ ਸਹਾਈ ਹੋ ਜਾਂਦੇ ਨੇ।
ਸਹੀ ਹੈ, ਸਹੀ ਹੈ। ਵੀਰ ਜੀ, ਇਦਾਂ ਹੁੰਦਾ ਜਿੱਦਾਂ ਤੁਸੀਂ ਕਦੇ ਮਸਜਿਦ 'ਚ ਗਏ, ਮੰਦਿਰ 'ਚ ਗਏ, ਤੇ ਲੋਕਾਂ ਨੂੰ ਤਾਂ ਥੋੜਾ ਜਿਹਾ ਭੁਲੇਖਾ ਜਿਹਾ ਪੈ ਪੈ ਜਾਂਦਾ ਹੋਣਾ ਵੀ ਮੈਂ ਮੈਂ ਸਹੀ ਜਗ੍ਹਾ ਆਇਆ, ਵੀ ਸਾਰੇ ਤਾਂ ਸਰਦਾਰ ਖੜੇ ਆ ਮੂਰੇ, ਇਦਾਂ ਹੁੰਦਾ?
ਨਹੀਂ, ਹੁੰਦਾ ਤਾਂ ਹੈ, ਪਰ ਉਹ ਲੋਕ ਸਾਡੀ ਇੱਜ਼ਤ ਬਹੁਤ ਕਰਦੇ ਨੇ ਫਿਰ। ਜਦੋਂ ਅਸੀਂ ਸੇਵਾ ਤੇ ਲੱਗੇ ਹੁੰਦੇ ਨਾ, ਉਹ ਇੱਜ਼ਤ ਬਹੁਤ ਕਰਦੇ ਨੇ। ਚਾਹੇ ਅਸੀਂ ਹੁਣ ਮੁਸਲਮਾਨਾਂ ਦੇ ਕਈ ਵਾਰੀ ਜਲੂਸ ਨਿਕਲਦੇ ਨੇ, ਉੱਥੇ ਸਾਡੀ ਸੇਵਾ ਉਹ ਟ੍ਰੈਫਿਕ ਦੀ ਲਾ ਦਿੰਦੇ ਆ।
ਅੱਛਾ ਜੀ।
ਹਿੰਦੂਆਂ ਦੀ ਕਈ ਯਾਤਰਾ ਨਿਕਲਦੀਆਂ, ਕਈ ਜਗ੍ਹਾ ਜਗਰਾਤੇ ਹੁੰਦੇ ਆ, ਉੱਥੇ ਪਾਰਕਿੰਗ ਦੀ ਸਾਰੀ ਸੇਵਾ ਉਹ ਲਾ ਦਿੰਦੇ ਨੇ ਸਾਡੀ।
ਅੱਛਾ, ਮੈਂ ਨਾ ਇੱਕ ਇੱਕ ਹੋਰ ਚੀਜ਼ ਮੈਂ ਸੰਗਤ ਨੂੰ ਦੱਸਦਾ, ਇੱਥੇ ਪਹਿਲਾਂ ਮੈਂ ਇੱਥੇ ਆਇਆ ਨਾ, ਇੱਥੇ ਗੱਡੀ ਖੜੀ ਸੀ ਪੁਲਿਸ ਦੀ।
ਤੇ ਉੱਥੇ ਅਸੀਂ
ਸੋ ਵੀਰ ਜੀ ਹੋਰੀ ਜਦੋਂ ਆ ਗਏ ਨਾ, ਕਿਉਂਕਿ ਪੁਲਿਸ ਨੂੰ ਵੀ ਹੁਣ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਦੇਖਦੇ ਹੋਏ, ਸੋ ਉਹਨਾਂ ਨੇ ਦੇਖ ਲਿਆ ਵੀ ਤੁਸੀਂ ਹੁਣ ਆ ਗਏ ਤਾਂ ਉਹ ਚਲੀ ਗਈ ਹੈ ਗੱਡੀ।
ਇਹ ਚੰਡੀਗੜ੍ਹ 'ਚ ਵੀ ਇੱਦਾਂ ਹੁੰਦਾ ਜੀ।
ਹਾਂ
ਹੁਣ ਸਤਾਰਾਂ ਤਰੀਕ ਦਾ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਾ ਨਗਰ ਕੀਰਤਨ ਹੈ ਜੀ, ਅਤੇ ਉੱਥੇ ਤੁਸੀਂ ਦੇਖ ਲਿਓ ਵੀ ਹੁਣ ਚੰਡੀਗੜ੍ਹ ਜਿਹੜੀ ਪੁਲਿਸ ਹੈਗੀ ਆ, ਉਹਨੂੰ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਉੱਥੇ ਸਾਰਾ ਅਸੀਂ ਫੋਲੋ ਕਰਦੇ ਹਾਂ, ਟਰੈਫਿਕ ਸਾਰਾ ਅਸੀਂ ਕੰਟਰੋਲ ਕਰਦੇ ਹਾਂ।
ਹੂੰ ਹਾਂ ਅੱਛਾ ਜੀ।
ਅਤੇ ਉੱਥੇ ਮੈਨੂੰ ਲੱਗਦਾ ਉਹ ਬੰਦੇ ਟਰੈਫਿਕ ਵਾਲੇ ਸਿਰਫ ਦੋ ਹੀ ਹੁੰਦੇ ਨੇ ਸਾਡੇ ਨਾਲ ਪੂਰੇ ਨਗਰ ਕੀਰਤਨ 'ਚ, ਵੀ ਜਿੱਥੇ ਸਾਨੂੰ ਜ਼ਿਆਦਾ ਲੋੜ ਪੈ ਗਈ ਤਾਂ ਉਹ ਖੜ੍ਹਦੇ ਨੇ, ਅਦਰਵਾਇਜ਼ ਸਾਰਾ ਆਪਣਾ ਜੱਥਾ ਜਿਹੜਾ ਹੈਗਾ ਜੀ, ਸਾਰਾ ਟਰੈਫਿਕ ਇਹ ਕੰਟਰੋਲ ਕਰਦਾ ਔਰ ਬਹੁਤ ਹੀ ਵਧੀਆ ਢੰਗ ਨਾਲ, ਪਿਆਰ ਮੁਹੱਬਤ ਨਾਲ, ਮਤਲਬ ਕਿ ਵਧੀਆ ਤਰੀਕੇ ਨਾਲ ਸਾਰਾ ਕੰਟਰੋਲ ਕਰਦਾ ਹੈ।
ਅੱਛਾ ਅੱਛਾ ਜੀ। ਹਾਂ ਹਾਂ ਇਹ ਨਾ ਜ਼ਰੂਰ ਦੱਸੋ, ਜਿੱਦਾਂ ਕਈ ਜਥੇਬੰਦੀਆਂ ਹੁੰਦੀਆਂ, ਹੁਣ ਤੁਹਾਡਾ ਬੜਾ ਨਾ ਅਸੀਂ ਜਦੋਂ ਵੀ ਵੇਖਦੇ ਹਾਂ ਤੁਸੀਂ ਹਮੇਸ਼ਾ ਔਰ ਬੜੀ ਸਲੀਕੇ ਦੇ ਨਾਲ ਤੁਹਾਡਾ ਸਾਰਾ ਚਾਲ ਚੱਲ ਰਿਹਾ ਹੁੰਦਾ। ਮੈਂ ਖੁਦ ਵੀ ਵੇਖਿਆ, ਨਗਰ ਕੀਰਤਨ ਹੋਵੇ, ਚਾਹੇ ਉਹ ਸੀਸ ਮਾਰਗ ਯਾਤਰਾ ਦਿੱਲੀ ਤੋਂ ਆ ਰਹੀ ਹੋਵੇ, ਉਦੋਂ ਵੀ ਤੁਹਾਡੀ ਡਿਊਟੀ ਲੱਗਦੀ ਹੈ। ਇਹ ਜਿਹੜੀ ਫਿਰ ਤੁਹਾਡਾ ਤਰੀਕਾ ਕੀ ਹੈ, ਕਿੱਦਾਂ ਤੁਸੀਂ ਸਾਰੇ ਬੰਦ ਮੈਂਬਰਾਂ ਨੂੰ ਦੱਸਦੇ ਹੋ ਵੀ ਕਿਹਦੀਆਂ ਡਿਊਟੀ? ਜਿੱਦਾਂ ਹੁਣ ਅੱਜ ਇੱਥੇ ਆਏ ਹੋ, ਇੱਥੇ ਇੰਨੇ ਮੈਂਬਰਾਂ ਦੀ ਲੋੜ ਨਹੀਂ ਸੀਗੀ, ਫਿਰ ਕਿੱਦਾਂ ਤੁਸੀਂ ਲਗਾਉਂਦੇ ਹੋ ਵੀ ਕਿਹੜਾ ਕਿੰਨੇ ਕੁ ਬੰਦੇ ਇੱਥੇ ਆਣੇ ਆ, ਕਿੰਨੇ ਕੁ, ਕਿੱਦਾਂ ਹੁੰਦਾ ਸਾਰਾ?
ਦੇਖੋ, ਸਾਡਾ ਨਾ ਗਰੁੱਪ ਬਣਿਆ ਹੋਇਆ khalsa traffic control jatha, ਕੋਈ ਵੀ ਸੇਵਾ ਆਉਂਦੀ ਅਸੀਂ ਗਰੁੱਪ ਦੇ ਵਿੱਚ ਪਾ ਦਈਦੀ ਹੈ ਵੀ ਉੱਥੇ ਇੰਨੇ ਬੰਦਿਆਂ ਦੀ ਲੋੜ ਹੈਗੀ, ਆਪਾਂ ਇੰਨੇ ਕੁ ਜਾ ਸਕਦੇ, ਜਿਹਦੇ ਕੋਲ ਟਾਈਮ ਹੈਗਾ ਵੀ ਟਾਈਮ ਕੱਢ ਕੇ ਆਓ ਜ਼ਰੂਰ।
ਹੂੰ ਠੀਕ ਹੈ।
ਅਤੇ ਜਿਹਦੇ ਕੋਲ ਟਾਈਮ ਹੁੰਦਾ ਉਹ ਗਰੁੱਪ ਦੇ ਵਿੱਚ ਹੀ ਕਹਿੰਦੇ ਭਾਜੀ ਮੈਂ ਆ ਰਿਹਾ, ਮੈਂ ਇੰਨੇ ਵਜੇ ਆ ਰਿਹਾ, ਮੈਂ ਇੰਨੇ, ਕਿਉਂਕਿ ਇੱਥੇ ਹੁਣ ਬੰਦੇ ਮੈਕਸੀਮਮ ਛੇ ਸੱਤ ਬੰਦਿਆਂ ਦੀ ਲੋੜ ਸੀ, ਕਿਉਂਕਿ ਉੱਥੇ ਪਾਰਕਿੰਗ ਹੋ ਰਹੀ ਹੈ, ਚਾਰ ਬੰਦੇ ਪਾਰਕਿੰਗ ਚਾਹੀਦੇ ਆ, ਦੋ ਬੰਦੇ ਇੱਥੇ ਗੇਟ 'ਤੇ ਚਾਹੀਦੇ ਆ ਅਤੇ ਇੱਕ ਬੰਦਾ ਇੱਧਰ ਟੂ ਵੀਲਰ ਹੈ ਉੱਥੇ ਚਾਹੀਦਾ ਹੈਗਾ।
ਅੱਛਾ ਜੀ। ਹਾਂ ਹਾਂ ਹਾਂ
ਅਤੇ ਇੰਨੇ ਕੁ ਨਾਲ ਮੈਂ ਕਿ ਜਿੱਥੇ ਸਾਨੂੰ ਜਿੰਨੇ ਬੰਦੇ ਦੀ ਲੋੜ ਹੈ, ਸਿੰਘ ਆਪਣੇ ਜਥੇ 'ਚ ਪੰਜਾਹ ਬਵੰਜਾ ਨੇ, ਪਰ ਹੁਣ ਨਗਰ ਕੀਰਤਨ ਜਿਵੇਂ ਹੈਗਾ ਉੱਥੇ ਸਾਨੂੰ ਵੀਹ ਪੱਚੀ ਸਿੰਘ ਸਾਡੇ ਹੁੰਦੇ ਨੇ, ਕਿਉਂਕਿ ਉਹ ਸਾਰਾ ਅੱਗੇ ਪਿੱਛੇ ਕਵਰ ਕਰਨਾ, ਟਰੈਫਿਕ ਲਾਈਟਾਂ ਕਢਾਉਣੀਆਂ, ਨਗਰ ਕੀਰਤਨ ਨੂੰ ਆਪਣਾ ਬਿਲਕੁਲ ਬਰਾਬਰ ਤਰੀਕੇ ਨਾਲ ਚਲਾਉਣਾ ਅਤੇ ਪਬਲਿਕ ਦਾ ਵੀ ਧਿਆਨ ਰੱਖਣਾ।
ਅੱਛਾ ਜੀ। ਅੱਛਾ ਜੀ।
ਸਾਡਾ ਮੇਨ ਮੋਟਿਵ ਇਹ ਹੈ ਜੀ ਵੀ ਜਿੱਦਾਂ ਹੁਣ ਨਗਰ ਕੀਰਤਨ ਜਾ ਰਿਹਾ, ਵੀ ਆਪਣਾ ਨਗਰ ਕੀਰਤਨ ਬਹੁਤ ਵਧੀਆ ਤਰੀਕੇ ਨਾਲ ਲੰਘ ਜੇ ਅਤੇ ਜਿਹੜੀ ਆਮ ਪਬਲਿਕ ਆ ਉਹਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਵੀ ਉਹ ਨਾ ਕਹਿ ਕੇ ਜਾਣ ਯਾਰ ਕੀ ਨਗਰ ਕੀਰਤਨ ਹਰ ਰੋਜ਼ ਕਰ, ਪਰ ਉਹ ਹੁਣ ਐਪਰੀਸ਼ੀਏਟ ਕਰਕੇ ਜਾਂਦੇ ਨੇ ਵੀ ਬਹੁਤ ਵਧੀਆ ਤੁਸੀਂ ਸੇਵਾ ਕਰ ਰਹੇ ਹੋ ਔਰ ਬਹੁਤ ਵਧੀਆ ਤੁਸੀਂ ਚਲਾ ਰਹੇ ਹੋ।
ਪਰੇਸ਼ਾਨੀ ਨਾ ਹੋਵੇ। ਹਾਂ ਹੂੰ ਅੱਛਾ, ਸ਼ੁਰੂਆਤ ਕਿੱਦਾਂ ਹੋਈ ਸੀ? ਮੈਂ ਐਂਡ ਦੇ ਵਿੱਚ ਬਸ ਹੁਣ ਤੁਹਾਨੂੰ ਮੈਂ ਫ੍ਰੀ ਕਰਨਾ। ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਬੜੀ ਵਾਜਬ ਗੱਲ ਹੈ ਜੀ। ਕਈ ਵਾਰੀ ਅਸੀਂ ਵੇਖਦੇ ਹਾਂ ਤੇ ਸ਼ੋਭਾ ਯਾਤਰਾ ਨਿਕਲ ਰਹੀ ਹੁੰਦੀ ਹੈ ਜਾਂ ਨਗਰ ਕੀਰਤਨ ਨਿਕਲ ਰਿਹਾ ਹੁੰਦਾ, ਤੇ ਕਈ ਵਾਰੀ ਜਿਹੜੇ ਕੁਝ ਸੱਜਣ ਹੈਗੇ ਆ, ਉਹਨਾਂ ਨੂੰ ਕੋਈ ਜ਼ਰੂਰੀ ਕਿਤੇ ਜਾਣਾ ਹੋਵੇ, ਜੇ ਉੱਥੇ ਟ੍ਰੈਫਿਕ ਦੀ ਮੈਨੇਜਮੈਂਟ ਸਹੀ ਨਾ ਹੋ ਰਹੀ ਹੋਵੇ, ਸੋ ਕੋਈ ਹਾਂ ਜਾਮ ਲੱਗ ਜਾਂਦਾ, ਕੋਈ ਮਰੀਜ਼ ਹੋਵੇ, ਐਂਬੂਲੈਂਸ ਹੋਵੇ ਨਾ, ਫਿਰ ਉਹਨਾਂ ਨੂੰ ਥੋੜ੍ਹੀ ਪਰੇਸ਼ਾਨੀ ਹੁੰਦੀ ਹੈ।
ਜਾਮ ਲੱਗ ਜਾਂਦਾ ਜੀ।
ਔਰ ਉਹਨਾਂ ਦੇ ਮਨ 'ਚੋਂ ਇਹ ਗੱਲ ਵੀ ਨਿਕਲਦੀ ਹੈ ਜਿਹੜੀ ਤੁਸੀਂ ਕਹੀ ਕਿ ਮੈਂ ਇਹ ਕੀ ਨਿਕਲ ਰਿਹਾ ਨਾ, ਬੰਦਾ ਜੇ ਪਰੇਸ਼ਾਨ ਹੋ ਰਿਹਾ ਫਿਰ ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ। ਤੇ ਇਹ ਜਿਹੜੀ ਤੁਹਾਡੀ ਗੱਲ ਇਹ ਮਾਈਂਡ ਦੇ ਵਿੱਚ ਆਈ, ਇਹ ਸ਼ੁਰੂਆਤ ਕਿੱਦਾਂ ਹੋਈ ਫਿਰ ਇਹ?
ਸ਼ੁਰੂਆਤ ਇੱਦਾਂ ਜੀ, ਵੀਹ ਸੌ ਤੇਰ੍ਹਾਂ ਦੇ ਵਿੱਚ ਵਿਸਾ ਖਾਲਸੇ ਸਾਜਨਾ ਦਿਵਸ ਦਾ ਨਗਰ ਕੀਰਤਨ ਸੀਗਾ ਵੀਹ ਇੱਕੀ ਦੀ ਰੂਟ ਤੋਂ ਜਾ ਰਿਹਾ ਸੀ ਇੱਕੀ ਵੱਲ ਨੂੰ, ਅਤੇ ਉੱਥੇ ਬਹੁਤ ਵਧੀਆ ਨਗਰ ਕੀਰਤਨ ਜਾ ਰਿਹਾ ਸੀ ਸਾਈਡ ਤੋਂ, ਬਾਕੀ ਇੱਕ ਸਾਈਡ ਨਗਰ ਕੀਰਤਨ, ਇੱਕ ਸਾਈਡ ਟ੍ਰੈਫਿਕ ਚੱਲ ਰਿਹਾ ਸੀਗਾ।
ਹੂੰ ਅੱਛਾ ਜੀ। ਅੱਛਾ ਜੀ।
ਅਤੇ ਉਹ ਕੋਈ ਨਗਰ ਕੀਰਤਨ ਦਾ ਹੋਣਾ ਕੋਈ, ਉਹਨਾਂ ਨੇ ਲਿਆ ਕੇ ਗੱਡੀ ਟ੍ਰੈਫਿਕ 'ਚ ਲਾ ਦਿੱਤੀ, ਪਿੱਛੇ ਸਾਰਾ ਟ੍ਰੈਫਿਕ ਰੋਕਤਾ।
ਅੱਛਾ ਜੀ। ਅੱਛਾ ਜੀ।
ਅਤੇ ਉਹਨੂੰ ਬੇਨਤੀ ਕੀਤੀ, ਅਸੀਂ ਉੱਥੇ ਖੜ੍ਹੇ ਸੀ ਸਟਾਲ 'ਤੇ, ਬੇਨਤੀ ਕੀਤੀ ਗਈ ਵੀ ਵੀਰ ਜੀ ਵੀ ਇੱਥੋਂ ਯਾਰ ਥੋੜ੍ਹਾ ਸਾਈਡ 'ਤੇ ਕਰ ਲਓ, ਪਿੱਛੇ ਟ੍ਰੈਫਿਕ ਹੈ। ਉਹ ਤੁਹਾਨੂੰ ਪਤਾ ਪ੍ਰਧਾਨ ਜਿਹੜੇ ਪ੍ਰਧਾਨ ਹੁੰਦੇ ਉਹਨਾਂ ਦੇ ਹਾਲਾਤ ਕੀ ਹੁੰਦੇ। ਉਹ ਨਹੀਂ ਜੀ ਕੋਈ ਗੱਲ ਨਹੀਂ, ਰਹਿਣ ਦਿਓ ਜੀ, ਤੁਸੀਂ ਖੜ੍ਹਾ ਰਹਿਣ ਦਿਓ, ਆਪੇ ਚੱਲ ਜਾਣਗੇ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਬਾ। ਫਿਰ ਉਹ ਕਹਿੰਦੇ ਹੁੰਦੇ ਨਾ, ਕਿਰਪਾ ਤਾਂ ਗੁਰੂ ਮਹਾਰਾਜ ਜੀ ਕਰਦੇ ਨੇ।
ਠੀਕ ਹੈ, ਠੀਕ ਹੈ। ਵੀਰ ਜੀ ਦਾ ਨਾਂ ਵੀ ਕਿਰਪਾ ਵਾਲਾ ਹੈ। ਠੀਕ ਹੈ ਜੀ।
ਬਸ ਉਦੋਂ ਜੈਕਾਰਾ।
ਚਲੋ ਵੀਰ ਜੀ ਭਾਵੁਕ ਹੋ ਗਏ। ਇਹ ਵਾਕਈ ਇਹ ਸੱਚੀ ਗੱਲ ਹੈਗੀ ਆ, ਜਿਹੜੀ ਚੀਜ਼ ਦਿਲ ਦੇ ਨਾਲ ਸ਼ੁਰੂ ਕੀਤੀ ਹੋਵੇ ਨਾ, ਗੁਰੂ ਦੀ ਮਿਹਰ ਸਮਝ ਕੇ ਸ਼ੁਰੂ ਕੀਤੀ ਹੋਵੇ, ਤੇ ਉਹ ਫਿਰ ਭਾਵੁਕ ਕਰ ਦਿੰਦੀ ਆ। ਫਿਰ ਕਹਿੰਦੇ ਕਿ ਜਦੋਂ ਮੂੰਹ ਦੇ ਵਿੱਚ ਤੁਹਾਡੇ ਪ੍ਰੇਮ ਇੰਨਾ ਭਰ ਜਾਵੇ ਨਾ, ਫਿਰ ਬੋਲਣ ਦੀ ਕਸ਼ਮਤਾ ਖਤਮ ਹੋ ਜਾਂਦੀ ਹੈ। ਕਈ ਵਾਰੀ ਸਾਡੇ ਜਜ਼ਬਾਤ ਇੰਨੇ ਵੇਗ ਦੇ ਵਿੱਚ ਆਏ ਹੁੰਦੇ ਆ ਤੇ ਜ਼ੁਬਾਨ ਦੇ ਬਿਆਨ ਕਰਨ ਦੀ ਇੰਨੀ ਤਾਕਤ ਨਹੀਂ ਹੁੰਦੀ। ਇੱਦਾਂ ਹੀ ਹੈ ਜੀ। ਸੋ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਪਿਆਰ, ਸਤਿਕਾਰ ਜੀ ਤੁਹਾਨੂੰ।
ਬਹੁਤ ਬਹੁਤ ਤੁਹਾਡਾ ਬਹੁਤ ਬਹੁਤ
ਮੈਂ ਵੀਰ ਤੋਂ ਜ਼ਰੂਰ ਪੁੱਛਾਂਗਾ, ਹੋਰ ਵੀ ਨੌਜਵਾਨ ਵੀਰ ਤੁਹਾਡੇ ਵਰਗੇ ਹੈਗੇ ਜੀ ਜਥੇ ਦੇ ਵਿੱਚ?
ਹਾਂਜੀ, ਬਹੁਤ ਨੇ, ਸਾਰੇ ਹੈਗੇ ਨੇ ਸਾਡੇ ਨੌਜਵਾਨ।
ਤੇ ਵੀ ਮੈਂ ਦੇਖਦਾ ਨੌਜਵਾਨਾਂ ਨੂੰ ਤਾਂ ਅੱਜ ਕੱਲ੍ਹ ਨੌਜਵਾਨ ਜੇ ਮਾੜਾ ਜਿਹਾ ਕੋਈ ਟਾਈਮ ਮਿਲ ਜੇ, ਉਹ ਬੰਦੇ ਕ੍ਰਿਕਟ ਮੈਚ ਦੇਖਦੇ ਰਹਿੰਦੇ ਆ ਜਾਂ ਗੇਮਾਂ ਖੇਡਦੇ ਰਹਿੰਦੇ ਆ। ਵੱਡੇ ਵੱਡੇ ਬੰਦੇ ਵੀ ਮੈਂ ਦੇਖੇ ਵੀਡੀਓ ਗੇਮ ਖੇਡਦੇ ਰਹਿੰਦੇ ਆ ਮੋਬਾਈਲ 'ਤੇ ਨਾ। ਤੁਹਾਡਾ ਤੇ ਇਹ ਕਿੱਦਾਂ ਕੱਢਦੇ ਹੋ? ਤੁਸੀਂ ਨਹੀਂ ਸੋਚਦੇ ਵੀ ਫ੍ਰੀ ਟਾਈਮ ਹੈਗਾ, ਅਸੀਂ ਕੁਛ ਕੁਛ ਕਰੀਏ, ਕਿਤੇ ਜਾਈਏ? ਮੁੰਡਿਆਂ ਨੂੰ ਘੁੰਮਣ ਦਾ ਸ਼ੌਂਕ ਹੁੰਦਾ।
ਨਹੀਂ, ਘੁੰਮਣ ਫਿਰਨ ਦਾ ਤਾਂ ਸ਼ੌਂਕ ਕੋਈ ਨਹੀਂ ਜੀ, ਕਿਉਂਕਿ ਆਪਣੇ ਸੇਵਾ ਨਾਲ ਜੁੜਨ ਦਾ ਵਧੀਆ ਜੀ, ਸੇਵਾ ਨਾਲ ਜੁੜ ਕੇ ਰਹਿਣਾ ਚਾਹੀਦਾ ਜੀ। ਖੇਡਣ ਖੂਡਣ 'ਚ ਤਾਂ ਕੀ ਰੱਖਿਆ ਜੇ ਮਾਲਕ ਨਾਲ।
ਠੀਕ ਹੈ, ਸਕੂਨ ਮਿਲਦਾ ਹੈ।
ਹਾਂਜੀ, ਸਕੂਨ ਮਿਲਦਾ ਕਿ ਮਾਲਕ ਨਾਲ ਜੁੜਨ ਦਾ ਸਾਨੂੰ ਪਤਾ ਚੱਲਦਾ ਵੀ ਕਿਵੇਂ ਜੁੜਨਾ, ਸਿੱਖੀ ਨਾਲ ਕਿਵੇਂ ਜੁੜੇ ਰਹਿਣਾ। ਇਹਦੇ ਨਾਲ ਸਾਨੂੰ ਸਿੱਖ ਸਿੱਖਿਆ ਮਿਲਦੀ ਹੈ ਵੀ ਕਿਵੇਂ ਜੁੜ ਕੇ ਰਹੀਏ ਸਿੱਖੀ ਨਾਲ ਜੀ।
ਹਾਂ ਹਾਂ, ਠੀਕ ਹੈ, ਬਹੁਤ ਸੋਹਣਾ। ਤੇ ਤੇ ਵੀ ਮੈਂ ਵੀਰ ਜੀ ਦਾ ਜ਼ਰੂਰ ਚਾਹਾਂਗਾ, ਵੀਰ ਜੀ ਵੈਸੇ ਮਨਾ ਕਰ ਰਹੇ ਆ, ਲੇਕਿਨ ਮੈਂ ਜ਼ਰੂਰ ਚਾਹਾਂਗਾ, ਇਹਨਾਂ ਦੀ ਜਿਹੜੀ ਪਰਸਨੈਲਿਟੀ ਆ ਬਹੁਤ ਸੋਹਣੀ ਆ। ਤੁਸੀਂ ਦੱਸੋ ਜੀ, ਕਿੱਦਾਂ ਟਾਈਮ ਕੱਢਦੇ ਹੋ, ਕੀ ਕਰਦੇ ਰਹੇ ਹੋ ਤੁਸੀਂ ਪਹਿਲਾਂ? ਜੌਬ ਕਰਦੇ ਸੀ ਜਾਂ ਕੀ?
ਜੋਬ ਕਰ ਰਹੇ ਜੀ, ਹੁਣ ਵੀ ਕਰ ਰਹੇ ਜੀ।
ਹੁਣ ਵੀ ਕਰਦੇ ਹੋ? ਅੱਛਾ, ਹੁਣ ਫਿਰ ਜੌਬ ਦੇ ਵਿੱਚੋਂ ਸਮਾਂ ਕੱਢਦੇ ਹੋ?
ਜੋਬ ਦੇ ਵਿੱਚੋਂ ਜੀ। ਅੱਜ ਛੁੱਟੀ ਸੀ, ਅੱਜ ਛੁੱਟੀ ਸੀ ਸਾਡੀ, ਇਹਦੇ ਕਰਕੇ ਜੀ ਆ ਗਏ ਜੀ, ਨਹੀਂ ਵਿੱਚੋਂ ਟਾਈਮ ਕੱਢਣਾ ਪੈਂਦਾ ਜੀ।
ਅੱਛਾ ਜੀ, ਕਿਆ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ ਪਰਸਨੈਲਿਟੀ ਬਹੁਤ ਸੋਹਣੀ ਆ ਤੇ ਦਸਤਾਰ ਵੀ ਬਹੁਤ ਸੋਹਣੀ ਸਜਾਈ ਹੋਈ
ਧੰਨਵਾਦ, ਤੁਸੀਂ ਇੱਥੇ ਆਏ ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਚੈਨਲ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਨੂੰ ਵੀ ਬਹੁਤ ਚੰਗਾ ਲੱਗਿਆ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਜਿਹੜੇ ਸਾਡੇ ਵੀਰ ਨੇ, ਚਾਹੇ ਉਹ ਮੁਸਲਮਾਨ ਵੀਰ ਨੇ, ਚਾਹੇ ਉਹ ਸਾਡੇ ਹਿੰਦੂ ਵੀਰ ਨੇ, ਕਿਉਂਕਿ ਇਹ ਜਿਹੜਾ ਮੈਸੇਜ ਹੈ ਉਹ ਇੰਨਾ ਪੋਜ਼ਿਟਿਵਿਟੀ ਨਾਲ ਭਰਿਆ ਹੋਇਆ ਕਿ ਹੋਰਾਂ ਨੂੰ ਵੀ ਇੱਕ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ। ਤੇ ਹੋਰ ਵੀ ਜਿਹੜੇ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ, ਜਿਸ ਤਰੀਕੇ ਨਾਲ ਕਿਰਪਾਲ ਵੀਰ ਜੀ ਹੋਰਾਂ ਨੇ ਕੀਤਾ ਹੈ। ਔਰ ਕਿਰਪਾਲ ਵੀਰ ਜੀ ਹੋਰਾਂ ਦਾ ਆਪਣਾ ਵੈਸੇ ਬਿਜ਼ਨਸ ਹੈ, ਐਂਡ ਦੇ ਵਿੱਚ ਥੋੜ੍ਹਾ ਦੱਸ ਦਿਓ, ਆਪਣੇ ਬਿਜ਼ਨਸ ਬਾਰੇ ਵੀ ਦੱਸ ਦਿਓ।
ਮੇਰਾ ਆਪਣਾ ਜਿਹੜਾ ਕੰਮ ਹੈ ਜੀ, ਉਹ ਟੀ ਵੀ ਰਿਪੇਅਰ ਦਾ ਹੈਗਾ, L C D L E D repair work ਹੈ ਜੀ।
ਹਾਂ ਹਾਂ
ਅਤੇ ਮੈਂ ਤੁਹਾਨੂੰ ਦੱਸਿਆ ਵੀ ਸਾਰੇ ਹੈਂਡ ਟੂ ਮਾਊਥ ਵਾਲੇ ਨੇ, ਸਭ ਦੇ ਆਪਣਾ ਵਰਕ ਹੈ।
ਹਾਂ, ਦਸਾਂ ਨੌ ਦਸਾਂ ਨੌਆਂ ਦੀ ਕਿਰਤ ਕਰਕੇ ਵੀਰ ਜੀ ਖਾਂਦੇ ਨੇ, ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਇਹਦੇ ਉੱਤੇ ਚੱਲਦੇ ਹੋਏ ਹਿੰਦੂ ਤੁਰਕ ਕਉ ਰਾਫ ਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।